ਸ਼੍ਰੀ ਰਾਮਚੰਦਰ ਮਹਾਰਾਜ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਕੁਰਾਲੀ ਦੇ ਵਿੱਚ ਇੱਕ ਕੱਲ੍ਹ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਅਤੇ ਇਹ ਪ੍ਰੋਗਰਾਮ 20, 21 ਅਤੇ 22 ਤਰੀਕ ਨੂੰ ਕੁਰਾਲੀ ਸ਼ਹਿਰ ਦੇ ਵਿੱਚ ਹੋ ਰਹੇ ਨੇ। ਕੀ ਕੀ ਪ੍ਰੋਗਰਾਮ ਕੁਰਾਲੀ ਸ਼ਹਿਰ ਦੇ ਵਿੱਚ ਹੋ ਰਹੇ ਨੇ, ਰਕੇਸ਼ ਅਗਰਵਾਲ ਜੀ ਤੋਂ ਇਹਨਾਂ ਪ੍ਰੋਗਰਾਮਾਂ ਬਾਰੇ ਜਾਣਕਾਰੀ ਲੈਂਦੇ ਹਨ ਅਤੇ ਅੱਜ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਹਰ ਇੱਕ ਸ਼ਹਿਰ ਵਾਸੀ ਜ਼ਰੂਰ ਲਿਖਿਓ।
ਜੈ ਸ਼੍ਰੀ ਰਾਮ ਜੀ। ਸਾਰੇ ਕੁਰਾਲੀ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਅਤੇ ਸਾਡੇ ਕ੍ਰਿਸ਼ਨਾ ਮੰਡੀ ਮੰਦਿਰ ਸਮਿਤੀ ਵੱਲੋਂ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਮਹੋਤਸਵ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਸਾਡੇ ਜੋ ਪ੍ਰੋਗਰਾਮ ਨੇ ਅਸੀਂ ਕ੍ਰਿਸ਼ਨਾ ਮੰਡੀ ਮੰਦਿਰ ਵੱਲੋਂ ਬਣਾਏ, ਉਹਨਾਂ ਬਾਰੇ ਮੈਂ ਥੋੜ੍ਹੀ ਜਾਣਕਾਰੀ ਦੇਣੀ ਚਾਹਾਂਗਾ ਸਾਰੀ ਸੰਗਤ ਨੂੰ। 20 ਤਾਰੀਖ ਨੂੰ ਸਵੇਰੇ 10 ਵਜੇ ਮਹੰਤ ਧਨਰਾਜ ਗਿਰ ਜੀ ਮਹਾਰਾਜ ਡੇਰਾ ਬਾਬਾ ਗੁਸਾਈਆਂ ਵਾਲੇ ਆਪਣੇ ਕਰ ਕਮਲਾਂ ਦੇ ਨਾਲ ਝੰਡੇ ਦੀ ਰਸਮ ਅਦਾ ਕਰਨਗੇ ਤੇ ਉਸ ਤੋਂ ਉਪਰੰਤ 10 ਵਜੇ ਲੰਗਰ ਦੀ ਸੇਵਾ ਆਰੰਭ ਹੋ ਜਾਵੇਗੀ ਅਤੇ 11 ਵਜੇ, ਠੀਕ 11 ਵਜੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਪਾਲਕੀ ਸਾਰੇ ਕੁਰਾਲੀ ਸ਼ਹਿਰ ਦੇ ਵਿੱਚ ਘੁਮਾਈ ਜਾਵੇਗੀ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਹੀ ਸਮੇਂ 10 ਵਜੇ ਕ੍ਰਿਸ਼ਨਾ ਮੰਡੀ ਮੰਦਿਰ ਦੇ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਸ਼ੋਭਾ ਯਾਤਰਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹ ਸ਼ੋਭਾ ਯਾਤਰਾ ਮੇਨ ਬਾਜ਼ਾਰ ਕੁਰਾਲੀ ਨੂੰ ਹੁੰਦੇ ਹੋਏ ਸਬਜ਼ੀ ਮੰਡੀ, ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਹਰਗੋਬਿੰਦਗੜ੍ਹ ਸਾਹਿਬ ਮੋਰਿੰਡਾ ਰੋਡ ਤੇ ਉਸ ਤੋਂ ਬਾਅਦ ਬੱਸ ਸਟੈਂਡ ਰੋਪੜ ਰੋਡ ਅਤੇ ਰੇਲਵੇ ਰੋਡ ਨੂੰ ਹੁੰਦੇ ਹੋਏ ਨਗਰ ਖੇੜਾ ਧਰਮਸ਼ਾਲਾ ਕੁਰਾਲੀ, ਉਸ ਤੋਂ ਬਾਅਦ ਸ਼੍ਰੀ ਕ੍ਰਿਸ਼ਨਾ ਮੰਡੀ ਮੰਦਿਰ ਕੁਰਾਲੀ ਦੇ ਵਿੱਚ ਪਹੁੰਚੇਗੀ। 21 ਤਾਰੀਖ ਨੂੰ ਸ਼੍ਰੀ ਰਾਮਾਇਣ ਜੀ ਦੇ ਪਾਠ ਆਰੰਭ ਹੋ ਜਾਣਗੇ ਅਤੇ 8 ਵਜੇ ਆਰੰਭ ਹੋਣਗੇ ਰਾਮਾਇਣ ਜੀ ਦੇ ਪਾਠ। 10 ਵਜੇ ਅਖੰਡ ਹਵਨ ਯੱਗ, ਜੋ ਕਿ 21 ਤੋਂ ਸ਼ੁਰੂ ਹੋ ਕੇ 22 ਤਾਰੀਖ ਤੱਕ ਅਖੰਡ ਰੂਪ ਦੇ ਵਿੱਚ ਚੱਲਣਾ ਹੈ, ਉਹ ਸ਼ੁਰੂ ਹੋ ਜਾਣਗੇ। ਜਿਹੜੇ ਵੀ ਮੇਰੇ ਸ਼ਹਿਰ ਨਿਵਾਸੀ ਨੇ ਅਖੰਡ ਹਵਨ ਦੇ ਵਿੱਚ ਆਹੂਤੀ ਪਾਣੀ ਹੈ, ਉਹ ਸਮੇਂ ਸਿਰ ਪਹੁੰਚ ਕੇ ਆਪਣੀ ਆਹੂਤੀ ਦੇ ਸਕਦਾ ਹੈ। 22 ਤਾਰੀਖ ਨੂੰ ਸ਼੍ਰੀ ਰਾਮਾਇਣ ਜੀ ਦੇ ਭੋਗ ਪਾਏ ਜਾਣਗੇ, ਜੋ ਕਿ ਉਸ ਤੋਂ ਬਾਅਦ ਸ਼੍ਰੀ ਰਾਮਾਇਣ ਜੀ ਦੇ ਭੋਗ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦਾ ਕੀਰਤਨ ਹੋਵੇਗਾ ਤੇ ਤਿੰਨੋਂ ਦਿਨ ਲੰਗਰ ਦੀ ਸੇਵਾ ਅਟੁੱਟ ਚੱਲਦੀ ਰਹੇਗੀ। ਉਸ ਤੋਂ ਬਾਅਦ 22 ਤਾਰੀਖ ਸ਼ਾਮ ਨੂੰ 7 ਵਜੇ ਭਜਨ ਸੰਧਿਆ ਹੋਵੇਗੀ, ਜਿਸ ਦੇ ਵਿੱਚ ਮਸ਼ਹੂਰ ਭਜਨ ਗਾਇਕ ਵੈਭਵ ਗਰਗ ਜੀ ਚੰਡੀਗੜ੍ਹ ਵਾਲੇ ਅਤੇ ਮਸ਼ਹੂਰ ਭਜਨ ਗਾਇਕ ਕੁਲਦੀਪ ਸ਼ਰਮਾ ਜੀ ਚਨਾਲੋਂ ਵਾਲੇ ਆਪਣੀਆਂ ਹਾਜ਼ਰੀਆਂ ਲਗਾਉਣਗੇ। ਸਾਰੀ ਸੰਗਤ ਨੂੰ, ਸਾਰੇ ਕੁਰਾਲੀ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਮਹਾ ਉਤਸਵ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਲੈਣ ਦੇ ਲਈ ਵੱਧ ਚੜ੍ਹ ਕੇ ਭਾਗ ਲਓ, ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਤੇ 22 ਤਾਰੀਖ ਨੂੰ ਹੀ ਸ਼ਾਮ ਨੂੰ ਕ੍ਰਿਸ਼ਨਾ ਮੰਡੀ ਮੰਦਿਰ ਦੇ ਵਿੱਚ ਭੰਡਾਰਾ ਕੇਸਰ ਵਾਲੇ ਦੁੱਧ ਦਾ ਅਤੇ ਕਚੌਰੀਆਂ ਦਾ ਭੰਡਾਰਾ ਲਗਾਇਆ ਜਾਵੇਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਸਾਰੇ ਭਗਤਾਂ ਨੂੰ, ਰਾਮ ਭਗਤਾਂ ਨੂੰ, ਸਾਰੇ ਸਨਾਤਨ ਪ੍ਰੇਮੀਆਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਮੇਂ ਸਿਰ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਅਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।